السلام علیکم۔ امید کرنی آں تسیں سارے خیریت نال ہووو۔ وکرم سنگھ مجیٹھیا اگر اج جیل دے وچ ہیگا اے تے صرف اور صرف اپنی بھین دی ارداساں دی وجہ توں۔ اور وکرم سنگھ مجیٹھیا دیاں مشکلاں چ جیہڑا مزید اضافہ ہو رہیا وے، اوہدے پچھے وی کسے ہور دا ہتھ نہیں، بلکہ اوہدی اپنی سکی بھین ہرسمرت کور دا ہتھ اے۔ وکرم سنگھ مجیٹھیا تے CM Bhagwant Mann نے ہن کیہڑا وڈا ایکشن کرنے دا فیصلہ لیا اے، اس دے بارے مکمل ਜਾਣਕਾਰੀ اج دی ویڈیو دے وچ حاصل کراں گے۔ چل کے ویڈیو ویکھنے، فیر کرنے آں اس تے وچار۔
ہاں جی ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦੇ ਉੱਤੇ ਬਹੁਤ ਵੱਡਾ ਐਕਸ਼ਨ ਹੋ ਚੁੱਕਿਆ ਹੈ, ਯਾਨੀ ਪੰਜਾਬ ਦੀ ਸਰਕਾਰ ਔਰ ਪੰਜਾਬ ਦੇ ਲੋਕ ਦੇਖਣਾ ਚਾਹੁੰਦੇ ਸੀ ਕਿ ਬਿਕਰਮ ਸਿੰਘ ਮਜੀਠੀਆ ਦੇ ਘਰ ਦੇ ਉੱਤੇ ਬੁਲਡੋਜ਼ਰ ਕਦੋਂ ਚੱਲੂਗਾ। ਪਰ ਦੂਜੇ ਪਾਸੇ ਹਰਸਿਮਰਤ ਕੌਰ ਬਾਦਲ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਕਿਵੇਂ ਪੰਜਾਬ ਦੀਆਂ ਔਰਤਾਂ ਨੂੰ ਕਰ ਦਿੱਤਾ, ਯਾਨੀ ਮੁੱਖ ਮੰਤਰੀ ਤੇ ਹਰਸਿਮਰਤ ਕੌਰ ਬਾਦਲ ਭੜਕ ਚੁੱਕੀ ਹੈ। ਇਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਦੂਜੀ ਖਬਰ ਪ੍ਰਵਾਸੀਆਂ ਨੂੰ ਲੈ ਕੇ, ਜਿਹੜਾ ਪੰਜਾਬ ਦੇ ਅੰਦਰ ਹਰ ਰੋਜ਼ ਟ੍ਰੈਂਡ ਦੇ ਵਿੱਚ ਮੁੱਦਾ ਚੱਲਦਾ ਹੈ, ਪਰ ਇਸ ਟ੍ਰੈਂਡਿੰਗ ਮੁੱਦੇ ਤੇ ਇੱਕ ਹੋਰ ਵੱਡੀ ਖਬਰ ਆ ਗਈ ਹੈ, ਯਾਨੀ ਸਰਦੂਲਗੜ੍ਹ ਜ਼ਿਲ੍ਹਾ ਮਾਨਸਾ ਦੇ ਵਿੱਚ ਕੁਝ ਪ੍ਰਵਾਸੀਆਂ ਦੇ ਸਿਰ ਪਾੜੇ ਗਏ ਨੇ, ਕਿਉਂਕਿ ਉਹਨਾਂ ਨੇ ਰੇਹੜੀਆਂ ਲਾਉਣੀਆਂ ਵੀ ਬੰਦ ਕਰ ਦਿੱਤੀਆਂ ਨੇ ਪੰਜਾਬ ਦੇ ਅੰਦਰ। ਜਿਹੜੀ ਕੱਲ੍ਹ ਗੱਲ ਮੈਂ ਕਹੀ ਸੀ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਿ ਭਾਈ ਜਿੰਨੀ ਵੀ ਸਾਡੀ ਸਿੱਖ ਕੌਮ ਹੈ, ਚਾਹੇ ਅਲੱਗ-ਅਲੱਗ ਜਥੇਬੰਦੀਆਂ ਨੇ, ਕੋਈ ਵੀ ਦਲ ਹੈ, ਉਹਨਾਂ ਨੇ ਐਡਾ ਖੌਫ ਪਾ ਦਿੱਤਾ ਕਿ ਪੰਜਾਬ ਨੂੰ ਅੱਧੇ ਤੋਂ ਜ਼ਿਆਦਾ ਖਾਲੀ ਕਰਵਾ ਲਿਆ। ਇਹ ਗੱਲ ਪੰਜਾਬ ਦੇ ਲੋਕਾਂ ਨੂੰ ਵੱਧ ਚੜ੍ਹ ਕੇ ਇਹਨਾਂ ਸਿੰਘਾਂ ਦਾ, ਨੌਜਵਾਨਾਂ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਪੰਜਾਬ ਇਹਨਾਂ ਲੋਕਾਂ ਦੁਆਰਾ ਇੰਨਾ ਪੀੜਤ ਹੈ। ਵਿੱਚ ਤਾਂ ਇਹਨਾਂ ਵਪਾਰੀਆਂ ਦਾ ਕਹਿਣਾ, ਜਿਹੜੇ ਸਾਡੇ ਹੀ ਪੰਜਾਬ ਦੇ ਲੋਕ ਨੇ ਮੰਡੀਆਂ ਦੇ, ਕਹਿੰਦੇ ਜੀ ਇਹਨਾਂ ਦਾ ਕਸੂਰ ਨਹੀਂ ਹੈਗਾ, ਜਿਹੜੇ ਬੰਦੇ ਨੇ ਕਤਲ ਕੀਤਾ ਜਾਂ ਕਿਸੇ ਨੂੰ ਮਾਰਿਆ, ਉਸੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਪਰ ਜਿਹੜੀ ਅਪਡੇਟ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ, ਪੰਜਾਬ ਦੇ ਲੋਕਾਂ ਨੂੰ ਸੁਣ ਕੇ ਹੈਰਾਨੀ ਹੋ ਜਾਣੀ ਹੈ, ਕਿਉਂਕਿ ਬਹੁਤੇ ਸਾਡੇ ਵਿੱਚ ਹੀ ਬੈਠੇ ਉਹ ਲੋਕ ਜਿਹੜੇ ਪੰਜਾਬ ਨੂੰ ਮਰਵਾਉਣਾ ਚਾਹੁੰਦੇ ਸਿਰਫ ਆਪਣੇ ਕੰਮ ਦੇ ਲਈ। ਪੰਜਾਬੀਆਂ ਨੂੰ ਕੰਮ ਦਿਓ ਤਾਂ ਕਿ ਤੁਹਾਨੂੰ ਕੋਈ ਡਰ ਵੀ ਨਾ ਰਵੇ, ਕੋਈ ਕ੍ਰਾਈਮ ਵੀ ਨਾ ਵਧੇ। ਤਾਂ ਇੱਕ ਅਪਡੇਟ ਇਹ ਸਾਂਝੀ ਕਰਾਂਗੇ ਕਿ ਸਿਰ ਕਿਉਂ ਪਾੜੇ ਗਏ ਨੇ ਪ੍ਰਵਾਸੀਆਂ ਦੇ। ਤਾਂ ਪੰਜਾਬ ਦੇ ਲੋਕਾਂ ਦੇ ਡਰ ਤੋਂ ਉਹਨਾਂ ਨੇ ਰੇਹੜੀਆਂ ਲਾਉਣੀਆਂ ਬੰਦ ਕਰ ਦਿੱਤੀਆਂ ਨੇ ਸਰਦੂਲਗੜ੍ਹ ਦੇ ਵਿੱਚ। ਕੱਲ੍ਹ ਮੈਂ ਤੁਹਾਨੂੰ ਕਿਹਾ ਸੀ ਕਿ ਸਰਦੂਲਗੜ੍ਹ ਦੇ ਵਿੱਚ ਵੀ ਬਹੁਤ ਵੱਡਾ ਮਾਮਲਾ ਖੜ੍ਹਾ ਹੋਣਾ। ਔਰ ਹੁਣ ਆ ਜਾਓ ਬਿਕਰਮ ਸਿੰਘ ਮਜੀਠੀਆ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ। ਹਰਸਿਮਰਤ ਕੌਰ ਬਾਦਲ ਭੜਕ ਚੁੱਕੀ ਹੈ ਪੰਜਾਬ ਦੇ ਮੁੱਖ ਮੰਤਰੀ ਤੇ, ਪਰ ਪੰਜਾਬ ਦੇ ਲੋਕ ਇਸ ਐਕਸ਼ਨ ਨੂੰ ਦੇਖਣਾ ਚਾਹੁੰਦੇ ਸੀ। ਕਹਿੰਦੇ ਜੀ ਪੰਜਾਬ ਦਾ ਮੁੱਖ ਮੰਤਰੀ, ਬਹੁਤ ਸਾਰੇ ਸਵਾਲ ਸੀ ਪੰਜਾਬ ਦੇ ਲੋਕਾਂ ਦੇ ਕਹਿੰਦੇ ਬਿਕਰਮ ਸਿੰਘ ਮਜੀਠੀਏ ਨੂੰ ਜੇਲ੍ਹ ਦੇ ਅੰਦਰ ਬੰਦ ਤਾਂ ਕਰ ਦਿੱਤਾ, ਚੱਕ ਤਾਂ ਲਿਆ, ਪਰ ਕਹਿੰਦੇ ਜੀ ਹੁਣ ਬਿਕਰਮ ਸਿੰਘ ਮਜੀਠੀਏ ਦੇ ਘਰ ਦੇ ਉੱਤੇ ਪੀਲਾ ਪੰਜਾ ਚਲਾ ਦਿਓ। ਇਹ ਪੰਜਾਬ ਦੇ ਲੋਕਾਂ ਦਾ ਕਹਿਣਾ ਸੀ। ਉਸ ਤੋਂ ਪਹਿਲਾਂ ਕਾਂਸਟੇਬਲ ਫੜੀ ਜਾਂਦੀ ਹੈ, ਉਸ ਤੇ ਵੀ ਪੰਜਾਬ ਦੇ ਲੋਕਾਂ ਨੇ ਇਹੀ ਗੱਲ ਕਹੀ, ਕਹਿੰਦੇ ਜੀ ਉਹਦੇ ਕੋਠੀ ਦੇ ਉੱਤੇ ਪੀਲਾ ਪੰਜਾ ਕਿਉਂ ਨਹੀਂ ਚੱਲਦਾ? ਤਾਂ ਹੁਣ ਪੰਜਾਬ ਦਾ ਮੁੱਖ ਮੰਤਰੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਮੈਂ ਐਸੀ ਖਬਰ ਸੁਣਾਉਂਗਾ। ਪਹਿਲਾਂ ਕਿ ਜਿਹੜੀ ਇਹਨਾਂ ਦੀ ਹਰਸਿਮਰਤ ਕੌਰ ਬਾਦਲ, ਇਹਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀ ਕਿਉਂ ਦਵਾਈ ਹੈ, ਮਾਮਲਾ ਕੀ ਹੈ ਪੂਰਾ, ਪੂਰੀ ਵੀਡੀਓ ਸੁਣੋ। ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਏ ਦੇ ਘਰ ਦੇ ਉੱਤੇ ਐਕਸ਼ਨ ਕਿਵੇਂ ਹੁੰਦਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਸੁਣੋ।
ਕਿ ਮੈਂ ਤੁਹਾਡੀ ਵਾਈਫ ਨੂੰ ਕੁਛ ਆਖਾਂ, ਮੈਂ ਤੁਹਾਡੀ ਭੈਣ ਨੂੰ ਕੁਛ ਆਖਾਂ, ਮੈਂ ਤੁਹਾਡੀ ਮਦਰ ਨੂੰ ਕੁਛ ਆਖਾਂ, ਕਿ ਤੁਹਾਡੇ ਘਰੇ ਚੌਂਕੀਆਂ ਲੱਗਦੀਆਂ? ਸਾਰਾ ਪੰਜਾਬ ਲੁਟਾਤਾ ਤੁਸੀਂ ਇੱਕ ਦਿੱਲੀ ਦੇ ਲਾਲੇ ਨੂੰ, ਤੇ ਤੁਸੀਂ ਬੋਲਣ ਨੂੰ ਮਰਦੇ ਹੋ। ਇਹ ਪੰਜਾਬ ਦੀਆਂ ਔਰਤਾਂ ਨਾ, ਜਿਹੜਾ ਹਜ਼ਾਰ ਹਜ਼ਾਰ ਰੁਪਏ ਦਾ ਲਾਰਾ ਲਾ ਕੇ ਤੁਸੀਂ ਉਹਨਾਂ ਤੋਂ ਵੋਟਾਂ ਲੈ ਗਏ, ਠੀਕ ਹੈ, ਉਹ ਘੇਰਨਗੀਆਂ ਤੁਹਾਨੂੰ ਬੱਚੂ। ਜਦੋਂ ਇਲੈਕਸ਼ਨ ਹੋਇਆ, ਤੁਹਾਡੇ ਕੋਲ ਸਿਕਿਉਰਿਟੀ ਨਾ ਹੋਈ ਤੇ ਤੁਹਾਡੇ ਕੁੜਤੇ ਪਾੜ ਕੇ ਪਿੰਡਾਂ ਚੋਂ ਨਿਕਲਣਾ ਪੈਣਾ ਤੁਹਾਨੂੰ, ਤੁਹਾਡਾ ਹਾਲਾਤ ਇਹ ਹੋਣਗੇ। ਉਤਾਰ ਲਾ, ਜਿਵੇਂ ਹੜ੍ਹ ਦਾ ਪਾਣੀ ਉਤਰ ਰਿਹਾ ਨਾ, ਆਪਦੇ ਨਸ਼ੇ ਨੂੰ ਥੋੜਾ ਥੱਲੇ ਕਰ, ਥੱਲੇ ਕਰ ਆਪਦਾ ਜਿਹੜਾ ਸੱਤਾ ਦਾ ਗਰੂਰ ਹੈ, ਤੂੰ ਥੋੜਾ ਜਿਹਾ ਬਾਹਰ ਨਿਕਲ ਵੀ ਤੇਰੀ ਹਾਲਤ ਕੀ ਹੋਣੀ ਹੈ, ਕਦੇ ਸੋਚਿਆ ਕਰ ਬੈਠ ਕੇ। ਪਰ ਸੋਚਣ ਦਾ ਤਾਂ ਆਪਦੇ ਆਪ ਨੂੰ ਕਦੇ ਮੌਕਾ ਹੀ ਨਹੀਂ ਦਿੰਦਾ। ਕਦੇ ਆਪਦੇ ਆਪ ਨੂੰ ਮੌਕਾ ਦਿੱਤਾ ਹੋਵੇ ਤਾਂ ਤਾਂ ਹੀ ਹੈ, ਕਦੇ ਨਸ਼ੇ ਚੋਂ ਬਾਹਰ ਆਇਆ ਹੋਵੇ ਤਾਂ ਬੰਦਾ।
ਸੁਣ ਲਿਆ ਪੰਜਾਬ ਵਾਲਿਓ, ਜਿਹੜੀ ਔਰਤ ਬੋਲ ਰਹੀ ਹੈ, ਇਹ ਕੌਣ ਸੀ? ਇਹ ਹਰਸਿਮਰਤ ਕੌਰ ਬਾਦਲ ਦੁਆਰਾ ਜਨਾਨੀਆਂ ਇਕੱਠੀਆਂ ਕੀਤੀਆਂ ਗਈਆਂ ਨੇ ਪੰਜਾਬ ਦੇ ਅੰਦਰ। ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਕਰਨਾ ਉਹਨਾਂ ਦਾ ਇੱਕ ਕੰਮ ਹੈ। ਉਹ ਕੀ ਕਹਿ ਰਹੀ ਸੀ ਔਰਤ? ਕਹਿੰਦੀ ਆਪਣਾ ਨਸ਼ਾ ਤਾਰ ਲਾ ਸੱਤਾ ਦਾ। ਤਾਂ ਤੁਸੀਂ ਇਹ ਵੇਖੋ, ਬਾਦਲਾਂ ਨੂੰ ਕਿੱਡੀ ਚਿੜ ਲੱਗੀ ਆ ਪੰਜਾਬ ਦੇ ਮੁੱਖ ਮੰਤਰੀ ਬਣੇ ਜਾਣ ਵਾਸਤੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਣ ਗਿਆ। ਉਹ ਕਹਿੰਦੀ ਐ ਨਸ਼ਾ ਤਾਰ ਲੈ, ਪਰ ਜਿਹੜਾ ਅਸਲੀ ਨਸ਼ਾ, ਦੇਖੋ, ਇੱਕ ਵਾਰ ਬੰਦਾ ਮੁੱਖ ਮੰਤਰੀ ਬਣਿਆ ਤਾਂ ਬਾਦਲਾਂ ਤੋਂ ਜਰ ਨਹੀਂ ਹੁੰਦਾ। ਤਾਂ ਦੂਜੇ ਪਾਸੇ ਬਾਦਲ ਕਹਿੰਦੇ ਅਸੀਂ ਮੁੱਖ ਮੰਤਰੀ ਆ ਤੇ ਉਦੋਂ ਨਸ਼ਾ ਨਹੀਂ ਹੁੰਦਾ। ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਇਹਨਾਂ ਔਰਤਾਂ ਨੂੰ ਔਰ ਸੁਖਬੀਰ ਸਿੰਘ ਬਾਦਲ ਵਰਗਿਆਂ ਨੂੰ, ਕਿ ਜਦੋਂ ਤੁਹਾਡੀ ਸਰਕਾਰ ਹੁੰਦੀ ਆ, ਤੁਸੀਂ ਮੁੱਖ ਮੰਤਰੀ ਬਣਦੇ ਸੀ, ਤਾਂ ਫੇਰ ਨਸ਼ਾ ਕਿਹਨੂੰ ਹੁੰਦਾ ਸੀ ਸੱਤਾ ਦਾ? ਤੁਹਾਨੂੰ ਹੁੰਦਾ ਸੀ। ਪੰਜਾਬ ਨੂੰ ਲੁੱਟਣ ਕੌਣ ਹੈ? ਸੁਖਬੀਰ ਸਿੰਘ ਬਾਦਲ, ਬਾਦਲ ਪਰਿਵਾਰ, ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾ ਕੇ ਗਿਆ, ਜੋ ਕਿ ਅੱਜ ਪੰਜਾਬ ਅੱਜ ਵੀ ਸੁਲਗ ਰਿਹਾ ਉਸੇ ਅੱਗ ਦੇ ਨਾਲ। ਤਾਂ ਬਹੁਤ ਵੱਡੀ ਖਬਰ ਪੰਜਾਬ ਦੇ ਅੰਦਰ ਤਰਥੱਲੀ ਮਚਾ ਦੇਣ ਵਾਲੀ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਘਰ ਹੈ, ਉਹਨੂੰ ਕਹਿੰਦੇ ਜੀ ਹੁਣ ਪੀਲਾ ਪੰਜਾ, ਤਿੰਨ ਕੋਠੀਆਂ ਦੱਸੀਆਂ ਜਾ ਰਹੀਆਂ ਨੇ, ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਨੇ, ਕੋਈ ਚੰਡੀਗੜ੍ਹ ਦੇ ਵਿੱਚ ਹੈ, ਕੋਈ ਕਿਤੇ ਹੈ, ਕੋਈ ਕਿਤੇ ਹੈ।
ਯਾਨੀ ਮਜੀਠਾ ਪਿੰਡ ਦੇ ਵਿੱਚ ایہناں دی موجودہ حویلی لا ਲਓ, ਕੋਠੀ ਕਹਿ ਲਓ, ਘਰ ਕਹਿ ਲਓ, ਉਹਨੂੰ ਪਹਿਲੇ ਨੰਬਰ ਤੇ ਪੀਲਾ ਪੰਜਾ ਪੰਜਾਬ ਦੇ ਮੁੱਖ ਮੰਤਰੀ ਦਾ ਉੱਥੇ ਐਕਸ਼ਨ ਹੋਣ ਜਾ ਰਿਹਾ, ਕਿਉਂਕਿ ਮੁੱਖ ਮੰਤਰੀ ਨੇ ਪੰਜਾਬ ਦੇ ਅੰਦਰ ਜੇ ਕੁਝ ਕਰਨਾ ਚਾਹਿਆ ਤਾਂ ਇਹਨਾਂ ਅਕਾਲੀਆਂ ਦੁਆਰਾ ਉਸ ਨੂੰ ਘੇਰਿਆ ਜਾ ਰਿਹਾ, ਉਸ ਨੂੰ ਦੱਬਿਆ ਕੁਚਲਿਆ ਜਾ ਰਿਹਾ। ਯਾਨੀ ਪੰਜਾਬ ਦੇ ਮੁੱਖ ਮੰਤਰੀ ਨੂੰ ਸਿੱਧੇ ਤੌਰ ਤੇ ਧਮਕੀਆਂ ਦੇ ਰਹੀ ਹੈ ਹਰਸਿਮਰਤ ਕੌਰ ਬਾਦਲ। ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਭਈਆਂ ਦੁਆਰਾ ਅੱਗ ਲਾਈ ਜਾ ਰਹੀ ਹੈ। ਉਹ ਭਈਏ ਕਿਹਨੇ ਲਿਆਂਦੇ ਨੇ? ਉਹ ਵੀ ਦਰਅਸਲ ਦੇ ਵਿੱਚ ਇਹਨਾਂ ਬਾਦਲਾਂ ਦੀ ਦੇਣ ਆ ਪੰਜਾਬ ਨੂੰ। ਚਾਹੇ ਪੰਜਾਬ ਦੇ ਲੋਕ ਇਸ ਗੱਲ ਨੂੰ ਐਕਸੈਪਟ ਨਾ ਕਰਨ, ਪਰ ਇਹਨਾਂ ਬਾਦਲਾਂ ਤੋਂ ਇਹ ਭਈਏ ਚੱਲੇ ਨੇ, ਇਹੀ ਪ੍ਰਮੋਟ ਹੋਏ ਨੇ। ਕਿਉਂਕਿ ਪਹਿਲਾਂ ਪਹਿਲ ਕਿਹਨੇ ਕੀਤੀ ਹੈ? ਬਾਦਲਾਂ ਨੇ। ਬਾਦਲ ਆਪਣੇ ਖੇਤਾਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਆ ਭਈਏ ਲੈ ਕੇ ਆਏ ਸੀ। ਉਸੇ ਹੀ ਪ੍ਰਕਾਰ ਇਹਨਾਂ ਦੀ ਜੜ ਲੱਗਦੀ ਹੈ ਪੰਜਾਬ ਦੇ ਅੰਦਰ। ਤੇ ਜੇਕਰ ਸਾਡੇ ਪੰਜਾਬ ਦੇ ਲੋਕ ਚੰਗੇ ਹੋਣ ਤਾਂ ਜਿਹੜੇ ਹੈਗੇ ਆ ਨਾ ਮੰਡੀਆਂ ਦੇ ਵਪਾਰੀ, ਉਹ ਤਾਂ ਕਹਿੰਦੇ ਆ ਜੀ ਇਹਨਾਂ ਨੂੰ ਰਹਿਣਾ ਚਾਹੀਦਾ ਪੰਜਾਬ ਦੇ ਅੰਦਰ, ਇਹਨਾਂ ਦੇ ਆਧਾਰ ਕਾਰਡ ਲੈ ਲਿਓ। ਕੀ ਲੋੜ ਆਧਾਰ ਕਾਰਡ ਲੈਣ ਦੀ? ਜਦੋਂ ਪੰਜਾਬ ਦੇ ਅੰਦਰ ਕੋਈ ਭਈਆ ਨਹੀਂ ਸੀ, ਉਦੋਂ ਪੰਜਾਬ ਦੇ ਅੰਦਰ ਕੰਮ ਨਹੀਂ ਚੱਲਦਾ ਸੀ? ਉਦੋਂ ਪੰਜਾਬ ਦੇ ਲੋਕ ਕੰਮ ਨਹੀਂ ਕਰਦੇ ਸੀ? ਫਿਰ ਕਹਿੰਦੇ ਜੀ ਪੰਜਾਬ ਦੇ ਲੋਕ ਤਾਂ ਮਾੜੇ ਨੇ। ਮਾੜੇ ਕਿਉਂ ਨੇ? ਕਿਉਂਕਿ ਲੋਕ ਉਹ ਸਸਤੇ ਮਿਲਦੇ ਸੀ। ਪੰਜਾਬੀਆਂ ਦੀ ਦੁਰਦਸ਼ਾ ਇਹ ਹੋ ਗਈ ਹੈ ਕਿ ਪੰਜਾਬ ਦੇ ਲੋਕਾਂ ਨੂੰ ਕੰਮ ਨਹੀਂ ਮਿਲਦਾ। ਪੰਜਾਬ ਦੇ ਜਿੰਨੇ ਵੀ ਗਰੀਬ ਵਰਗ ਦੇ ਲੋਕ ਨੇ ਜਾਂ ਪੰਜਾਬ ਦੇ ਸਾਡੇ ਵੈਸੇ ਹੀ ਲੋਕ ਨੇ, ਉਹਨਾਂ ਸਾਰਿਆਂ ਨੂੰ ਇਹ ਗੱਲ ਤਾਂ ਸਮਝਣੀ ਪੈਣੀ ਹੈ, ਕਿਉਂਕਿ ਇਕੱਲੇ ਕੰਮਕਾਜ ਦੀ ਨਹੀਂ ਗੱਲ, ਕ੍ਰਾਈਮ ਦੀ ਹੈ। ਬਹੁਤ ਸਾਰਾ ਕ੍ਰਾਈਮ ਪੰਜਾਬ ਦੇ ਅੰਦਰ ਹੋ ਰਿਹਾ। ਜਦੋਂ ਕੋਈ ਕ੍ਰਾਈਮ ਕਰ ਦਿੰਦਾ, ਕਹਿੰਦੇ ਜੀ ਇਹ ਤਾਂ ਇੱਕ ਨੇ ਕੀਤਾ। ਇਹ ਗੱਲ ਨਹੀਂ ਹੈ। ਪੰਜਾਬ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਪ੍ਰਵਾਸੀਆਂ ਦੁਆਰਾ ਬਹੁਤ ਸਾਰੀਆਂ ਬੇਅਦਬੀਆਂ ਹੋਈਆਂ ਨੇ, ਤਾਂ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੂੰ ਕੱਢ ਹੀ ਦੇਣਾ ਚਾਹੀਦਾ। ਫਿਰ ਕਹਿੰਦੇ ਜੀ ਯੂਪੀ ਦੇ ਵਿੱਚੋਂ ਸਾਡੇ ਵਾਲਿਆਂ ਨੂੰ ਕੱਢ ਦੇਣਗੇ। ਭਲਾ ਯੂਪੀ ਦੇ ਵਿੱਚ ਜੇਕਰ ਗਿਣਤੀ ਕਰੀਏ ਤਾਂ ਬਹੁਤੇ ਨਹੀਂ ਹੈ ਸਾਡੇ, ਜੇ ਕੱਢ ਵੀ ਦੇਣਗੇ ਤਾਂ ਕੋਈ ਚੱਕਰ ਨਹੀਂ, ਪਰ ਪੰਜਾਬ ਨੂੰ ਸੇਫ ਰੱਖਣਾ ਸਾਡਾ ਹੱਕ ਹੈ, ਪੰਜਾਬ ਦੇ ਲੋਕਾਂ ਦਾ ਔਰ ਪੰਜਾਬ ਦੀ ਸਰਕਾਰ ਦਾ। ਤਾਂ ਸਾਡੀ ਵੀ ਅਪੀਲ ਸਰਕਾਰ ਨੂੰ ਆ ਕਿ ਕੋਈ ਇੱਕ ਐਸਾ ਕਾਨੂੰਨ ਬਣਾਓ ਕਿ ਪ੍ਰਵਾਸੀ ਆਪਣੀ ਆਪਣੀ ਜਗ੍ਹਾ ਦੇ ਵਿੱਚ ਉੱਧਰ ਹੀ ਰਹਿਣ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਬਿਕਰਮ ਸਿੰਘ ਮਜੀਠੀਆ ਅਗਰ ਅੱਜ ਜੇਲ੍ਹ ਦੇ ਵਿੱਚ ਹੈਗੇ ਹੈ ਤੇ ਉਹਦੇ ਪਿੱਛੇ ਕਿਸੇ ਹੋਰ ਦਾ ਹੱਥ ਨਹੀਂ, ਬਲਕਿ ਹਰਸਿਮਰਤ ਕੌਰ ਦਾ ਹੈ, ਕਿਉਂਕਿ ਹਰਸਿਮਰਤ ਕੌਰ ਨੇ ਗੁਰੂ ਘਰ ਦੇ ਵਿੱਚ ਖੜੇ ਹੋ ਕੇ ਅਰਦਾਸ ਕੀਤੀ ਸੀ ਕਿ ਅਗਰ ਉਹਦੇ ਭਰਾ ਦੇ ਵਿੱਚ ਰੱਤੀ ਬਰਾਬਰ ਵੀ ਕੋਈ ਚੀਜ਼ ਪਾਈ ਜਾਂਦੀ ਹੈ ਜਾਂ ਕਿਸੇ ਚੀਜ਼ ਦਾ ਉਹ ਮੁਜਰਮ ਹੈ, ਕਸੇ ਜੁਰਮ ਦੇ ਵਿੱਚ ਸ਼ਰੀਕ ਹੈਗਾ ਵੈ, ਸ਼ਾਮਲ ਹੈ, ਜੋ ਕੁਛ ਉਹਦੇ ਤੇ ਇਲਜ਼ਾਮਾਤ ਲਾਏ ਜਾ ਰਹੇ, ਅਗਰ ਉਹ ਸੱਚੇ ਹੈ ਤੇ ਉਹਨੂੰ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਹੈਗੀ ਹੈ। ਤੇ اج اوہ ਸਜ਼ਾ ਲੈਣ ਡਿਆ ਹੈਗਾ ਵੈ, ਜੇਲ੍ਹ ਦੇ ਵਿੱਚ ਹੈਗਾ ਵੈ। ਹੁਣ ਵੀ ਹਰਸਿਮਰਤ ਕੌਰ ਨੇ ਜਿਹੜਾ اک کم کیتا ہیگا وے کہ پنڈ دیاں کچھ عورتاں نوں، اوہناں دا اکٹھ کیتا ہے، جیہڑیاں کہ موجودہ CM Bhagwant Mann دے خلاف بول رہیاں ہیگیاں اور ایسیاں ماڑیاں ਗੱਲਾਂ جیہڑیاں وا اوہ ਬੋਲ ਰਹੀਆਂ ہے، جیہدی وجہ توں CM Bhagwant Mann نے وی ایکشن کرنے دا ارادہ کر لیا۔ اور جیہڑیاں خبراں آ رہیاں ذرائع توں، اس دے مطابق ایہہ کہیا جا رہیا ہے کہ بہت جلد بکرم سنگھ مجیٹھیا ਦੇ تناں جیہڑے گھر دسے جاندے ہے، اوہناں دے اتے کسے نہ کسے تے ضرور پیلا پنجہ چلے گا، کیونکہ پنجاب ਦੇ ਲੋਕ ਬੜੀ دیر توں اس چیز دی منگ کرن ڈئے سیگے کہ بکرم سنگھ مجیٹھیا ਦੇ ਘਰ ਤੇ وی ਪੀਲਾ ਪੰਜਾ ਚੱਲਣਾ چاہیدا۔ جس ਤਰ੍ਹਾਂ ਛੋਟੇ ਛੋਟੇ ਨਸ਼ਾ ਤਸਕਰਾਂ ਦੇ ਘਰਾਂ ਤੇ ਪੀਲਾ ਪੰਜਾ ਚੱਲਿਆ، ایہدے وی ਪੀਲਾ ਪੰਜਾ ਚੱਲਣਾ چاہیدا ہیگا وا۔ ਦੂਜੇ ਪਾਸੇ ਪੰਜਾਬ ਦੇ ਲੋਕ جیہڑے ਆ، اوہ ایہہ وی ਅਪੀਲ ਕਰਨ ਡਏ ہیگے آ CM Bhagwant Mann ਨੂੰ ਕਿ ਪ੍ਰਵਾਸੀ ਭਈਆਂ ਦੇ ਖਿਲਾਫ ਵੀ جیہڑی ہے ਕਾਰਵਾਈ ਕੀਤੀ ਜਾਵੇ، کیونکہ ਪ੍ਰਵਾਸੀ ਭਈਆਂ ਦੀਆਂ ਰੇਹੜੀਆਂ ਲਾਉਣੀਆਂ ਬੰਦ ਕਰ ਦਿੱਤੀਆਂ ਗਈਆਂ ਔਰ ਕੁਛ ਪ੍ਰਵਾਸੀ ਭਈਆਂ ਦੇ ਸਿਰ ਵੀ ਪਾੜੇ ਗਏ ਹੈਗੇ ਆ, ਜਿਸ ਤੋਂ ਬਾਅਦ ਸਰਕਾਰ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਜਿਹੜਾ ਮੁਜਰਮ ਹੈ, ਜਿਹੜਾ ਕਸੂਰਵਾਰ, ਉਹਨੂੰ ਸਜ਼ਾ ਦਿੱਤੀ ਜਾਵੇ, ਸਾਰਿਆਂ ਨੂੰ ਸਜ਼ਾ ਨਾ ਦਿੱਤੀ ਜਾਵੇ, ਕਿਉਂਕਿ ਅਗਰ ਅਸੀਂ ਇਹਨਾਂ ਨੂੰ ਕੱਢਾਂਗੇ ਤੇ ਯੂਪੀ ਦੇ ਵਿੱਚ ਜਿਹੜੇ ਸਾਡੇ ਬੰਦੇ ਆ, اوہناں ਨੂੰ ਵੀ ਕੱਢ ਦੇਣਗੇ। ਇਸ ਲਈ جیہڑا وے ایہہ ਸਜ਼ਾ ਦਾ ਜਿਹੜਾ ਇਖਤਿਆਰ ਹੈ، اوہ ਸਰਕਾਰ ਤੱਕ ਰੱਖਿਆ ਜਾਵੇ۔ ਜਦ ਕਿ ਲੋਕਾਂ ਦਾ ایہہ کہنا ہے، ਪੰਜਾਬ ਦੇ ਲੋਕਾਂ ਦਾ, ਕਿ ਪਹਿਲੇ ਪੰਜਾਬ ਨੂੰ ਅੱਗੇ ਰੱਖਿਆ ਜਾਵੇ, ਪੰਜਾਬ ਦੀ ਬਿਹਤਰੀ ਨੂੰ ਦੇਖਿਆ ਜਾਵੇ، ਜਿਹੜੇ ਉੱਥੋਂ ਦੇ ਲੋਕ ਆ, ਉਹਨਾਂ ਨੂੰ ਜਿਹੜੇ ਮੌਜੂਦਾ ਮਸਾਇਲ ਹੈ, اوہناں ਨੂੰ ਦੇਖਿਆ ਜਾਵੇ، ਉਸ ਤੋਂ ਬਾਅਦ ਦੂਸਰਿਆਂ ਬਾਰੇ ਗੱਲਬਾਤ ਕੀਤੀ ਜਾਵੇ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਜ਼ਰੂਰ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।